ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ। ਅੱਜ ਪੰਜਾਬ ਦੇ ਵਿੱਚ ਮੌਸਮ ਕਿਵੇਂ ਦਾ ਰਹਿ ਸਕਦਾ ਹੈ ਜੀ ਔਰ ਮੀਂਹ ਦੇ ਅਸਾਰ ਜਿਹੜੇ ਆ ਫਿਰ ਤੋਂ ਪੰਜਾਬ ਦੇ ਵਿੱਚ ਬਣ ਰਹੇ ਆ। ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ, ਅੰਤ ਤੱਕ ਵੀਡੀਓ ਦੇ ਨਾਲ ਜਰੂਰ ਜੁੜੇ ਰਹੋ। ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਜੀ ਇਸ ਵੇਲੇ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਰਹੇ ਹੋ, ਤੇ ਤੁਹਾਨੂੰ ਇੱਥੇ ਦੱਸ ਦਈਏ ਜੀ ਸੰਘਣੀ ਬੱਦਲਵਾਈ ਤੁਹਾਨੂੰ ਨਜ਼ਰ ਆ ਰਹੀ ਹੋਏਗੀ ਪੰਜਾਬ ਦੇ ਲਗਭਗ ਸਾਰੇ ਖੇਤਰਾਂ ਦੇ ਵਿੱਚ। ਪਲੱਸ ਅੱਜ ਸਵੇਰ ਤੋਂ ਹੀ ਜਿਹੜੀ ਆ ਸੰਘਣੀ ਧੁੰਦ ਹੈ ਉਹ ਜਿਹੜੀ ਲਗਭਗ ਸਾਰੇ ਖੇਤਰਾਂ ਦੇ ਵਿੱਚ ਛਾਈ ਹੋਈ ਆ, ਜਿਵੇਂ ਕਿ ਅਲਰਟ ਵੀ ਜਾਰੀ ਕੀਤੇ ਗਏ ਸੀਗੇ ਮੌਸਮ ਵਿਭਾਗ ਵੱਲੋਂ। ਕੁਝ ਖੇਤਰਾਂ ਨੂੰ ਛੱਡ ਕੇ ਜਿਹੜੇ ਆਪਣੇ ਪਹਾੜੀ ਖੇਤਰ ਹੈ, ਜਿਨ੍ਹਾਂ ਦੇ ਵਿੱਚ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਚੰਡੀਗੜ੍ਹ, ਮੋਹਾਲੀ, ਇਹਨਾਂ ਖੇਤਰਾਂ ਨੂੰ ਛੱਡ ਕੇ ਜੀ ਬਾਕੀ ਲਗਭਗ ਸਾਰੇ ਖੇਤਰਾਂ ਦੇ ਵਿੱਚ ਸੰਘਣੀ ਧੁੰਦ ਅੱਜ ਸਵੇਰ ਤੋਂ ਜਿਹੜੀ ਆ ਪਈ ਹੋਈ ਹੈ। ਦੂਜੇ ਪਾਸੇ ਜਿਹੜੀ ਆ ਬੱਦਲਵਾਈ ਵੀ ਤੁਹਾਨੂੰ ਨਜ਼ਰ ਆ ਰਹੀ ਹੋਏਗੀ। ਆਉਣ ਵਾਲੇ ਜਿਹੜੇ ਤਿੰਨ ਚਾਰ ਘੰਟੇ ਨੇ ਜੀ, ਕਿਤੇ ਕਿਤੇ ਹਲਕੇ ਮੀਂਹ ਦੀ ਉਮੀਦ ਆ ਜਿਹੜੀ ਬਣ ਰਹੀ ਹੈ ਤੇ ਛਿੱਟੇ ਛਰਾਟੇ ਜਿਹੜੇ ਆ ਪੈ ਸਕਦੇ ਹੈਗੇ ਆ। ਇੱਕ ਦੋ ਥਾਵਾਂ ਤੇ ਹੋ ਸਕਦਾ ਕਿ ਦਰਮਿਆਨੇ ਪੱਧਰ ਦੇ ਮੀਂਹ ਵੀ ਜਿਹੜੇ ਵੇਖਣ ਨੂੰ ਮਿਲ ਜਾਣ ਜੀ, ਖਾਸ ਕਰ ਆਪਣੇ ਮਾਲਵੇ ਦੇ ਪੱਛਮੀ ਜ਼ਿਲ੍ਹਿਆਂ ਦੇ ਵਿੱਚ ਔਰ ਆਪਣੇ ਮਾਝੇ ਦੇ ਜਿਹੜੇ ਆ ਪੱਛਮੀ ਖੇਤਰਾਂ ਦੇ ਵਿੱਚ। ਦੂਜੇ ਪਾਸੇ ਤੁਸੀਂ ਦੇਖੋ ਜੀ, ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕੀਤੇ ਗਏ ਸੀ। ਜਿਹੜਾ ਤੁਸੀਂ ਪੀਲਾ ਘੇਰਾ ਦੇਖ ਰਹੇ ਹੋ ਜੀ, ਇਹ ਯੈਲੋ ਅਲਰਟ ਇਹਨਾਂ ਖੇਤਰਾਂ ਦੇ ਵਿੱਚ ਜਾਰੀ ਹੈ। ਇਹ ਖੇਤਰ ਕਿਹੜੇ ਨੇ ਜੀ? ਸਰਦੂਲਗੜ੍ਹ, ਬੁਢਲਾਡਾ, ਲਹਿਰਾ, ਮਾਨਸਾ, ਸੁਨਾਮ, ਬਰਨਾਲਾ, ਤਪਾ, ਧੂਰੀ, ਮਲੇਰਕੋਟਲਾ, ਮੂਨਕ, ਪਾਤੜਾਂ, ਸਮਾਣਾ, ਪਟਿਆਲਾ, ਰਾਜਪੁਰਾ, ਡੇਰਾਬੱਸੀ, ਸ਼੍ਰੀ ਫਤਿਹਗੜ੍ਹ ਸਾਹਿਬ, ਅਮਲੋਹ, ਮੋਹਾਲੀ, ਤਲਵੰਡੀ ਸਾਬੋ, ਅਬੋਹਰ, ਬਠਿੰਡਾ, ਗਿੱਦੜਬਾਹਾ, ਫਾਜ਼ਿਲਕਾ, ਰਾਮਪੁਰਾ ਫੂਲ, ਜੈਤੋ, ਸ਼੍ਰੀ ਮੁਕਤਸਰ ਸਾਹਿਬ, ਜਲਾਲਾਬਾਦ, ਬਸੀ ਪਠਾਣਾ, ਖੰਨਾ, ਫੈਲ, ਖਮਾਣਾ, ਖਮਾਣੋ, ਲੁਧਿਆਣਾ ਪੂਰਬੀ, ਸ਼੍ਰੀ ਚਮਕੌਰ ਸਾਹਿਬ, ਲੁਧਿਆਣਾ, ਬਾਘਾ ਪੁਰਾਣਾ, ਯਾਨੀ ਕਿ ਕੁੱਲ ਮਿਲਾ ਕੇ ਜੀ ਮਾਲਵੇ ਦੇ ਲਗਭਗ ਸਾਰੇ ਖੇਤਰ ਔਰ ਆਪਣੇ ਮਾਝੇ ਦੇ ਲਗਭਗ ਸਾਰੇ ਖੇਤਰ ਤੇ ਕੁਛ ਕੁ ਜਿਹੜੇ ਆ ਦੁਆਬੇ ਦੇ ਜਲੰਧਰ, ਕਪੂਰਥਲਾ ਤੱਕ ਆਪਣੀ ਸੰਘਣੀ ਧੁੰਦ ਜਿਹੜੀ ਅੱਜ ਵੇਖਣ ਨੂੰ ਮਿਲ ਰਹੀ ਹੈ। ਤੇ ਤੁਸੀਂ ਦੇਖ ਵੀ ਸਕਦੇ ਹੋ ਕਿ ਇਹਨਾਂ ਖੇਤਰਾਂ ਦੇ ਵਿੱਚ ਅਲਰਟ ਅੱਜ ਸਵੇਰੇ ਜਾਰੀ ਕੀਤਾ ਗਿਆ ਸੀ ਤੇ ਇਸ ਵੇਲੇ ਵੀ ਜਿਹੜੀ ਹੈ ਸੰਘਣੀ ਧੁੰਦ ਇਹਨਾਂ ਖੇਤਰਾਂ ਦੇ ਵਿੱਚ ਛਾਈ ਹੋਈ ਹੈ। ਆਉਣ ਵਾਲੇ ਜਿਹੜੇ ਦੋ ਤਿੰਨ ਘੰਟੇ ਹੋਣਗੇ ਜੀ, ਇਹ ਧੁੰਦ ਜਿਉਂ-ਜਿਉਂ ਆਪਣੇ ਥੋੜ੍ਹਾ ਜਿਹਾ ਜਿਹੜਾ ਟਾਈਮ ਬੀਤੇਗਾ, ਦੋ ਤਿੰਨ ਘੰਟਿਆਂ ਦੌਰਾਨ ਸੰਘਣੀ ਧੁੰਦ ਹੈਗੀ ਆ ਉਹ ਘਟਣੀ ਸ਼ੁਰੂ ਹੋਏਗੀ। ਤੇ ਨਾਲ ਲੱਗਦੇ ਹਰਿਆਣੇ ਦੇ ਜਿਹੜੇ ਖੇਤਰ ਨੇ ਜੀ, ਜਿਹੜੇ ਪੰਜਾਬ ਦੇ ਨਾਲ ਲੱਗਦੇ ਨੇ, ਸੋ ਉਹਨਾਂ ਖੇਤਰਾਂ ਦੇ ਵਿੱਚ ਵੀ ਅੱਜ ਜਿਹੜੀ ਸੰਘਣੀ ਧੁੰਦ ਛਾਈ ਹੋਈ ਹੈ। ਇਸ ਲਈ ਲੋਕਾਂ ਨੂੰ ਜਿਹੜਾ ਪ੍ਰਿਪੇਅਰ ਕੀਤਾ ਗਿਆ ਸੀ, ਅੱਜ ਸਵੇਰੇ ਜਿਹੜਾ ਮੌਸਮ ਵਿਭਾਗ ਵੱਲੋਂ ਅਪਡੇਟ ਜਾਰੀ ਕੀਤੀ ਗਈ ਸੀ। ਸੋ ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਵੇਂ ਕਿ ਤੁਸੀਂ ਨਕਸ਼ੇ ਦੇ ਵਿੱਚ ਦੇਖ ਸਕਦੇ ਹੋ ਜੀ, ਜਿੱਥੇ ਤੁਹਾਨੂੰ ਸਤਰੰਗੀ ਜਿਹੀ ਪੱਟੀ ਨਜ਼ਰ ਆ ਰਹੀ ਹੈ, ਖਾਸ ਕਰ ਆਪਣੇ ਮਾਝੇ ਦੇ ਖੇਤਰ ਆ ਪੱਛਮੀ ਔਰ ਆਪਣੇ ਮਾਲਵੇ ਦੇ ਪੂਰਬੀ ਜ਼ਿਲ੍ਹੇ, ਇਹਨਾਂ ਖੇਤਰਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਸੰਘਣੀ ਧੁੰਦ ਹੈ ਤੇ ਇਸ ਵੇਲੇ ਵੀ ਜਿਹੜੀ ਧੁੰਦ ਬਣੀ ਹੋਈ ਹੈ। ਇਸ ਲਈ ਜਿਹੜੇ ਲੋਕ ਨੇ ਜਿਹੜੇ ਸਫ਼ਰ ਕਰ ਰਹੇ ਨੇ, ਆਪਣਾ ਖਾਸ ਤੌਰ 'ਤੇ ਵਿਸ਼ੇਸ਼ ਤੌਰ 'ਤੇ ਧਿਆਨ ਰੱਖਣ ਤੇ ਅੱਜ ਕਿਤੇ ਕਿਤੇ ਜਿਹੜੇ ਆ ਮੀਂਹ ਵੀ ਦਰਜ ਹੋ ਸਕਦੇ ਨੇ ਮੌਸਮ ਵਿਭਾਗ ਦੇ ਮੁਤਾਬਕ, ਤੇ ਸੈਟਲਾਈਟ ਤਸਵੀਰਾਂ ਤੁਹਾਨੂੰ ਅਸੀਂ ਦਿਖਾਤੀਆਂ। ਤੇ ਬਾਕੀ ਜੇਕਰ ਹੋਰ ਤਾਜ਼ਾ ਰਿਪੋਰਟਾਂ ਆਉਣਗੀਆਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜੁੜੇ ਰਹੋ ਚੈਨਲ ਦੇ ਨਾਲ। ਧੰਨਵਾਦ, ਸ਼ੁਕਰੀਆ।